ਡਿਬਰੂਗੜ੍ਹ ਜੇਲ੍ਹ ਵਿੱਚ ਬੰਦ ਸਾਰੇ ਸਿੰਘਾਂ ਨੂੰ Punjab ਦੀਆਂ ਜੇਲ੍ਹਾਂ ਵਿੱਚ ਸ਼ਿਫਟ ਕਰਾਉਣ ਲਈ ਅੰਮ੍ਰਿਤਸਰ ਦੀ ਹੈਰੀਟੇਜ ਸਟਰੀਟ ਵਿਖੇ ਵਾਰਸ Punjab ਦੀ ਜਥੇਬੰਦੀ ਵੱਲੋਂ ਮੋਰਚਾ ਲਾਇਆ ਹੋਇਆ ਹੈ ਤੇ ਮੋਰਚੇ ਵਿੱਚ ਡਿਬਰੂਗੜ੍ਹ ਜੇਲ੍ਹ ਵਿੱਚ ਬੰਦ ਸਾਰੇ ਸਿੰਘਾਂ ਦੇ ਪਰਿਵਾਰ ਮੌਜੂਦ ਨੇ ਤੇ ਕਈ ਪਰਿਵਾਰ ਭੁੱਖ ਹੜਤਾਲ ਤੇ ਨੇ, ਜਿਨ੍ਹਾਂ ਵਿੱਚੋਂ ਅੱਜ ਕੁਲਵੰਤ ਸਿੰਘ ਰਾਊਕੇ ਦੇ ਮਾਤਾ ਜੀ ਦੀ ਤਬੀਅਤ ਖਰਾਬ ਹੋ ਗਈ ਤੇ ਬੇਹੋਸ਼ ਹੋ ਗਏ। ਇਸ ਸੰਬੰਧੀ ਵਕੀਲ ਸਾਹਿਬ ਨੇ ਕੀ ਜਾਣਕਾਰੀ ਦਿੱਤੀ ਹੈ, ਆਓ ਸੁਣਦੇ ਹਾਂ।
ਅੱਜ ਅਸੀਂ ਇੱਥੇ ਅੰਮ੍ਰਿਤਸਰ, ਜਿੱਥੇ ਆਪਣੇ ਸਾਰਾਗੜ੍ਹੀ ਦੇ ਸਾਹਮਣੇ bhai amritpal ਤੇ ਬਾਕੀ ਜਿਹੜੇ ਸਿੰਘ ਨੇ ਜਿਹੜੇ ਡਿਬਰੂਗੜ੍ਹ ਜੇਲ੍ਹ 'ਚ ਬੰਦ ਨੇ, ਉਹਨਾਂ ਦੀ ਰਿਹਾਈ ਲਈ ਜਾਂ ਜੇਲ੍ਹ ਟਰਾਂਸਫਰ ਲਈ ਜੋ ਵੀ ਇੱਥੇ ਮੋਰਚਾ ਲੱਗਿਆ ਹੈ, ਉੱਥੇ ਅਸੀਂ ਆਏ ਹਾਂ। ਤੇ ਅੱਜ ਇੱਕ ਬੜੀ ਹੈਰਾਨੀ ਵਾਲੀ ਗੱਲ ਹੈ, ਕਿੰਨੀ ਨਫ਼ਰਤ ਹੈ ਹਕੂਮਤਾਂ ਨੂੰ ਇਹਨਾਂ ਪਰਿਵਾਰਾਂ ਦੇ ਨਾਲ। ਕੁਲਵੰਤ ਸਿੰਘ ਰਾਓਕੇ ਦੀ ਜਿਹੜੀ ਮਾਤਾ ਹੈ, ਉਹ ਇੱਥੇ ਬੇਹੋਸ਼ ਹੋਈ ਹੈ, ਜ਼ਿਆਦੀ ਪ੍ਰੋਬਲਮ ਕ੍ਰੀਏਟ ਹੋਈ ਹੈ। ਅੱਧਾ ਘੰਟਾ ਹੋ ਗਿਆ ਹੈ, ਅਜੇ ਤੱਕ ਐਂਬੂਲੈਂਸ ਨਹੀਂ ਆਈ। ਕੀ ਇਹਨਾਂ ਨੂੰ ਕਵਾਂਗੇ Punjab ਦੇ ਲੀਡਰ ਨੇ? ਕੀ ਇਹਨਾਂ ਨੂੰ ਕਵਾਂਗੇ Punjab ਦੇ ਲਈ ਚੁਣੇ ਹੋਏ ਨੇ? ਕੀ ਅਸੀਂ ਹੁਣ ਇਹ ਲਫ਼ਜ਼ ਕਵਾਂਗੇ ਕਿ ਇਹ ਸਿੱਖਾਂ ਦੇ ਲਈ ਖਲੋਤੇ ਨੇ ਜਾਂ ਆਪਦੀ ਕੌਮ ਦੇ ਲਈ ਨੇ? ਇੰਨੀ ਨਫ਼ਰਤ ਤਾਂ ਮੇਰੇ ਦੇਖਣ 'ਚ Punjab ਦੇ ਸਿੱਖਾਂ ਜਾਂ Punjab ਦੇ ਲੋਕਾਂ ਨਾਲ ਹਕੂਮਤਾਂ ਨੂੰ ਇੰਨੀ ਨਫ਼ਰਤ ਹੈ, ਜਿੰਨੀ ਕਿਵੇਂ ਆਪਾਂ ਕਹਿ ਦਈਏ ਦੂਜੇ ਦੇਸ਼ ਦੇ ਦੁਸ਼ਮਣਾਂ, ਦੂਜੇ ਦੇਸ਼ ਦੇ ਲੋਕਾਂ ਨਾਲ ਹੁੰਦੀ ਹੈ, ਉਹ ਵੀ ਇੰਨੀ ਨਹੀਂ ਹੁੰਦੀ ਜਿੰਨੀ ਇੱਥੇ ਦੇਖਣ ਨੂੰ ਮਿਲੀ।